ਦੀਵਾਲੀ ਮੌਕੇ ਪੰਜਾਬ ਸਰਕਾਰ ਦੇ ਵੱਲੋਂ ਸੁਰੱਖਿਆ ਨੂੰ ਸਖਤ ਜੋ ਹੈ ਉਹ ਬਣਾਇਆ ਗਿਆ ਹੈ। ਇਸੇ ਦੇ ਚੱਲਦੇ ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਿੱਥੇ ਗੈਂਗਸਟਰ ਦੇ ਪੰਜ ਗੁਰਗਿਆਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਿੱਥੇ ਗੁਰਦੇਵ ਸਿੰਘ ਜੈਸਲ ਗੈਂਗ ਦੇ ਪੰਜ ਗੁਰਗੇ ਜੋ ਨੇ ਉਹਨਾਂ ਨੂੰ ਹਥਿਆਰਾਂ ਸਮੇਤ ਤਰਨਤਾਰਨ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਇਹ ਪੰਜ ਜੋ ਗੁਰਗੇ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਇਹਨਾਂ ਦੇ ਕੋਲੋਂ ਤਿੰਨ ਪਿਸਤੌਲ ਵੀ ਜੋ ਨੇ ਉਹ ਪੁਲਿਸ ਨੇ ਬਰਾਮਦ ਕੀਤੇ ਨੇ। ਤਾਂ ਦੀਵਾਲੀ ਦੇ ਮੌਕੇ ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਿੱਥੇ ਇਹ ਰੰਗਦੇਰੀਆਂ ਕਰਕੇ ਫਿਰੌਤੀਆਂ ਮੰਗਦੇ ਸੀ, ਜਿਸ ਤੋਂ ਬਾਅਦ ਇਹ ਕਤਲ ਤੱਕ ਜੋ ਸੀ ਉਹ ਕਰ ਦਿੰਦੇ ਸੀ ਫਿਰੌਤੀ ਨਾ ਦੇਣ ਤੇ ਉਸ ਵਿਅਕਤੀ ਦਾ। ਤਾਂ ਅਜਿਹੇ ਦੇ ਵਿਚਾਲੇ ਇਸ ਜੈਸਲ ਗੈਂਗ ਦੇ ਪੰਜ ਗੁਰਗਿਆਂ ਨੂੰ ਤਰਨਤਾਰਨ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਵੱਡੀ ਸਫਲਤਾ ਤਰਨਤਾਰਨ ਪੁਲਿਸ ਨੂੰ ਮਿਲੀ ਹੈ, ਜਿੱਥੇ ਇਹ ਪੰਜ ਗੁਰਗੇ ਤਿੰਨ ਪਿਸਤੌਲਾਂ ਸਮੇਤ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਤਾਂ ਵੱਡੀ ਸਫਲਤਾ ਹੈ ਦੀਵਾਲੀ ਤੋਂ ਪਹਿਲੇ, ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਚੱਪੇ ਚੱਪੇ ਤੇ ਸੁਰੱਖਿਆ ਜੋ ਹੈ ਉਹ ਚੌਕਸ ਜੋ ਹੈ ਬਣਾਈ ਹੋਈ ਹੈ, ਤਾਂ ਕਿ ਕੋਈ ਵੀ ਵੱਡੀ ਅਣਸੁਖਾਵੀਂ ਘਟਨਾ ਨਾ ਵਾਪਰੇ। ਤਾਂ ਇਸੇ ਦੇ ਚਲਦਿਆਂ ਪੁਲਿਸ ਦੇ ਵੱਲੋਂ ਇਹ ਜਦ ਛਾਪੇਮਾਰੀ ਕੀਤੀ ਗਈ ਤਾਂ ਪੁਲਿਸ ਨੇ ਇਹ ਪੰਜ ਗੁਰਗੇ ਗੁਰਦੇਵ ਸਿੰਘ ਜੈਸਲ ਗੈਂਗ ਦੇ ਗ੍ਰਿਫਤਾਰ ਕੀਤੇ ਨੇ। ਤਿੰਨ ਪਿਸਤੌਲਾਂ ਇਹਨਾਂ ਤੋਂ ਗ੍ਰਿਫਤਾਰ ਜੋ ਹੈ ਬਰਾਮਦ ਕੀਤੀਆਂ ਨੇ। ਦੱਸ ਦਈਏ ਕਿ ਇਹ ਜੋ ਗੁਰਗੇ ਸੀ, ਇਹਨਾਂ ਦੇ ਵੱਲੋਂ ਪੋਲੀਟੀਸ਼ੀਅਨਸ, ਚਾਹੇ ਉਹ ਬਿਜ਼ਨਸਮੈਨ ਸੀ ਜਾਂ ਕੋਈ ਵੀ ਵਿਅਕਤੀ ਸੀ, ਤਾਂ ਉਹਨਾਂ ਦੇ ਕੋਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਸੀ, ਧਮਕੀਆਂ ਦਿੱਤੀਆਂ ਜਾਂਦੀਆਂ ਸੀ ਜਾਨੋਂ ਮਾਰਨ ਦੀਆਂ। ਤਾਂ ਅਜਿਹੇ ਦੇ ਵਿਚਾਲੇ ਇਹ ਤਰਨਤਾਰਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਿੱਥੇ ਗੁਰਦੇਵ ਸਿੰਘ ਜੈਸਲ ਗੈਂਗ ਦੇ ਇਹ ਪੰਜ ਗੁਰਗੇ ਜੋ ਨੇ ਉਹ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। ਤਿੰਨ ਪਿਸਤੌਲਾਂ ਵੀ ਮੌਕੇ ਤੋਂ ਜੋ ਹੈ ਇਹਨਾਂ ਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਨੇ। ਅਜਿਹੇ ਦੇ ਵਿਚਾਲੇ ਇਹਨਾਂ ਦੇ ਖਿਲਾਫ ਐਫ ਆਈ ਆਰ ਜੋ ਹੈ ਉਹ ਦਰਜ ਕਰ ਲਈ ਗਈ ਹੈ ਤੇ ਅਗਲੀ ਜਾਂਚ ਸ਼ੁਰੂ ਕੀਤੀ ਗਈ ਹੈ। ਤਾਂ ਜਿਨੇ ਵੀ ਲੋਕਾਂ ਨੂੰ ਇਹਨਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਸੀ, ਫਿਰੌਤੀਆਂ ਮੰਗੀਆਂ ਗਈਆਂ ਸੀ, ਉਸ ਬਾਬਤ ਹੁਣ ਜਾਂਚ ਕੀਤੀ ਜਾ ਰਹੀ ਹੈ। ਤਾਂ ਤਰਨਤਾਰਨ ਪੁਲਿਸ ਨੂੰ ਇਹ ਵੱਡੀ ਸਫਲਤਾ ਮਿਲੀ ਹੈ, ਜਿੱਥੇ ਪੁਲਿਸ ਦੇ ਵੱਲੋਂ ਗੁਰਦੇਵ ਸਿੰਘ ਜੈਸਲ ਗੈਂਗ ਦੇ ਜੋ ਗੈਂਗਸਟਰ ਹੈ ਉਸ ਦੇ ਪੰਜ ਗੁਰਗਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਿੰਨ ਪਿਸਤੌਲਾਂ ਇਹਨਾਂ ਦੇ ਕੋਲੋਂ ਮੌਕੇ ਤੋਂ ਬਰਾਮਦ ਹੋਈਆਂ ਨੇ, ਜਿਸ ਤੋਂ ਬਾਅਦ ਹੁਣ ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਜੋ ਹੈ ਉਹ ਕੀਤੀ ਜਾ ਰਹੀ ਹੈ। ਤਾਂ ਵੱਡੀ ਸਫਲਤਾ ਦੀਵਾਲੀ ਦੇ ਮੌਕੇ ਤਰਨਤਾਰਨ ਪੁਲਿਸ ਨੂੰ ਮਿਲੀ ਹੈ।